ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਜਰਸੀ ਵੈੜ ਤੁਹਾਡੇ ਲਈ ਸੂਈ ਸਵਾਈ ਲੈ ਕੇ ਹਾਜ਼ਰ ਹੋਏ ਆ। ਹੁਣੇ ਸੂਈ ਆ, ਹਜੇ 1 ਘੰਟੇ ਹੋਇਆ ਸੂਈ ਵੈੜ ਨੂੰ, ਮਗਰ ਇਹਦੇ ਵੱਛੀ ਆ ਬਾਈ ਜੀ, ਜੇਰ ਕੰਪਲੀਟ ਆ। ਆ ਬੱਠਲ ਦੇ ਵਿੱਚ ਬਾਈ ਜੀ ਹੁਣੀ ਰੱਖੀ ਬੈਠੇ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ ਹੁਣਾਂ ਦਾ ਊਂ ਤਾਂ ਤੁਸੀਂ ਸਾਰੇ ਭਰਾ ਜਾਣਦੇ ਹੀ ਆ, ਰੂਟੀਨ 'ਚ ਹੀ ਵੀਡੀਓ ਆਉਂਦੀਆਂ ਰਹਿੰਦੀਆਂ, ਰੂਟੀਨ 'ਚ ਹੀ ਇਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਵਪਾਰ ਲਾਈਨ ਦਾ ਬਾਈ ਜੀ ਹੁਣਾਂ ਦਾ ਕੰਮ ਆ। ਤੇ ਬਾਈ ਜੀ, ਕੀ ਡਿਟੇਲ ਆ ਇਹਦੀ ਵੈੜ ਦੀ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਆ।
ਠੀਕ ਆ ਜੀ।
ਸੂਈ ਨੂੰ ਵੀਰੇ ਘੰਟਾ ਡੇਢ ਘੰਟਾ ਹੈ, ਜੇਰ ਜੂਰ ਕੰਪਲੀਟ ਪਾਤੀ ਆ।
ਹਾਂ, ਜੇਰ ਬਾਈ ਜੀ ਆ ਬੱਠਲ ਦੇ ਵਿੱਚ ਪਈ ਆ।
ਮਗਰ ਵੱਛੀ ਆ ਵੀਰੇ, ਬਹੁਤ ਚੰਗੇ ਸੀਮਨ ਦੀ ਮਗਰ ਜਰਸੀ ਵੱਛੀ ਆ।
ਮਗਰ ਬਾਈ ਜੀ ਵੱਛੀ ਆ, ਚੰਗੇ ਸੀਮਨ ਦੀ ਆ ਵੱਛੀ, ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਸੁਨੱਖੀ ਆ।
ਹਾਂ, ਬਹੁਤ ਚੰਗੇ ਸੀਮਨ ਦੀ ਵੱਛੀ ਆ ਵੀਰੇ।
ਹਜੇ ਘੰਟਾ ਡੇਢ ਘੰਟਾ ਵਿਚਾਰੀ ਨੂੰ ਸੂਈ ਨੂੰ ਮਸਾਂ ਹੀ ਹੋਇਆ। ਤੇ ਆਹ ਵੈੜ ਚੈੱਕ ਕਰੋ ਜੀ, ਆਰਡਰ ਕੁਆਲਿਟੀ ਪੂਰੇ ਟੌਪ ਦੀ ਆ, ਪੂਰਾ ਚੰਗਾ ਥਣ ਲੇਵਾ ਜੀ, ਫਾੜੀ ਵਾਲਾ ਲੇਵਾ ਜੀ, ਕੱਲਾ ਕੱਲਾ ਥਣ ਆ, ਪੂਰੇ ਗੈਪ 'ਚ ਲੱਗਿਆ, ਕੋਈ ਫੋੜ ਨਹੀਂ ਛਾਂਗ ਨਹੀਂ, ਹੱਥੀਂ ਚੁਆਈ ਵਾਲੇ ਥਣ ਆ ਬਾਈ ਜੀ।
ਬਾਕੀ ਵੀਰੇ ਅਡਰ ਕੁਆਲਿਟੀ ਬਹੁਤ ਟੌਪ ਦੀ ਆ ਵੱਛੀ ਦੀ। ਐ ਫਾੜੀ ਵਾਲਾ ਲੇਵਾ ਲੱਗਿਆ ਵੱਛੀ ਨੂੰ।
ਤੇ ਬਾਈ ਜੀ ਤੋਰ ਚਾਲ ਚੈੱਕ ਕਰਾਓ ਜੀ ਇਹਦੀ ਕਰਮ ਵਾਲੀ ਦੀ। ਲਓ ਦੋਸਤੋ, ਤੋਰਾ ਚੈੱਕ ਕਰੋ ਕਰਮ ਵਾਲੀ ਦਾ। ਵੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣਾ ਜੀ, ਵੇਖ ਲਓ ਜੀ, ਤੋਰੋ ਜੀ।
ਨਸਲ ਕੁਆਲਿਟੀ ਵਾਲਾ ਕੋਈ ਅੰਤ ਨਹੀਂ ਵੱਛੀ ਦੀ, ਬਹੁਤ ਚੰਗੀ ਨਸਲ ਕੁਆਲਿਟੀ ਆ।
ਲਓ ਵੀ ਦੋਸਤੋ, ਤੋਰ ਚਾਲ ਚੈੱਕ ਕਰੋ ਕਰਮ ਵਾਲੀ ਦੀ, ਤੋਰਾ ਤਾਰਾ ਪੂਰਾ ਸੋਹਣਾ, ਥਣ ਲੇਵੇ ਦੀ ਪੂਰੀ ਸਾਫ ਆ, ਪੂਰਾ ਲੇਵਾ, ਤਿਆਰੀ ਸੁੱਖ ਨਾਲ ਸੋਹਣੀ ਆ। ਤੇ ਹੁਣ ਬਾਈ ਜੀ ਬੌਲਾ ਬੂਲਾ ਕੱਢਿਆ ਹੋਣਾ ਇਹਦਾ?
ਹਾਂ, 2 ਕਿਲੋ ਚੋਇਆ ਵੀਰੇ ਇਹਦਾ, ਵੱਛੀ ਵੱਛੀ ਨੂੰ ਪਿਆ।
ਠੀਕ ਆ ਜੀ।
ਬਾਕੀ ਥਣ ਪਾਸ ਕਰਿਆ
ਬੱਚੇ ਦਾ ਕਰਦੀ ਆ ਥੋੜਾ ਜਿਹਾ ਗਾਂਹ ਨੂੰ ਤੁਰਨ ਦੀ ਮੰਨਦੀ ਆ ਜੀ। ਬਾਈ ਜੀ ਇਹਦੇ 2-2.5 ਕਿਲੋ ਬੌਲਾ ਕੱਢਿਆ, ਵੱਛੀ ਨੂੰ ਪਿਆਤਾ, ਹੱਕ ਵੀ ਸੀਗਾ ਜੀ, ਜੇਰ ਜੂਰ ਪੈ ਗਈ ਆ।
ਆ ਜਾ।
ਪਸ਼ੂ ਸਾਫ਼ ਕਰਨਾ ਜ਼ਰੂਰੀ ਆ, ਗਰਮੀ ਦਾ ਮਹੀਨਾ ਅਗਲਾ ਭਰਿਆ ਭਰਾਇਆ, ਨਹੀਂ ਤਾਂ ਥਣ ਥੁਣ ਚੈੱਕ ਹੋ ਜਾਂਦੇ ਜੀ ਇਹਨਾਂ ਨਾਲ।
ਬਾਕੀ ਥਣ ਥੁਣ ਚੈੱਕ ਕਰਿਆ ਬਾਈ, ਵਧੀਆ ਇੱਕ ਨੰਬਰ ਚਵਾਈ ਆ।
ਚੁਆਈ ਚੂਈ ਦੀ ਸਾਫ਼ ਆ ਬਾਈ, ਵਧੀਆ ਇੱਕ ਨੰਬਰ ਆ ਬਾਈ ਜੀ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਆ ਕੇ ਤੁਸੀਂ ਤਸੱਲੀ ਪਰਖ ਆਪਦੀ ਆਪ ਕਰ ਸਕਦੇ ਆ। ਸੀਲ ਠੰਡੀ ਆ।
ਸੀਲ ਠੰਡੀ ਦਾ ਕੋਈ ਅੰਤ ਨਹੀਂ ਵੀਰੇ, ਜਿੱਧਰ ਮਰਜ਼ੀ ਜਿੱਥੇ ਮਰਜ਼ੀ ਬੈਠਾ ਰਵੇ, ਜਿੱਧਰ ਦੀ ਮਰਜ਼ੀ ਆਈ ਬੈਠਾ ਰਵੇ,
ਹਾਂਜੀ, ਸੀਲ ਠੰਡੀ ਦਾ ਵੇਖੋ ਜੀ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਪੁੱਠੇ ਪਾਸੇ ਹੀ ਬਹਿ ਗਿਆ ਜੀ ਬਾਈ ਜੀ। ਆ ਧਾਰਾਂ ਚੈੱਕ ਕਰ ਲਓ ਜੀ।
ਆਈ ਬੈਠਾ ਮਰੀ ਆ ਤਾਂ।
ਹਾਂਜੀ ਠੀਕ ਆ ਜੀ, ਮਗਰਲੇ ਵੀ ਕਰ ਦਿਓ ਜੀ। ਚੁਆਈ ਦੀ ਪੂਰੀ ਸਾਫ਼ ਆ, ਮੂਹਰਲੇ ਥਣਾਂ ਦਾ ਧਾਰਾਂ ਮਾਰਤੀਆਂ, ਮਗਰਲੇ ਦੀਆਂ ਬਾਈ ਜੀ ਵੱਜ ਰਹੀਆਂ। ਚੁਆਈ ਦੀ ਪੂਰੀ ਸਾਫ਼ ਆ, ਤੁਹਾਨੂੰ ਵੈਸੇ ਹੀ ਦਿਸ ਗਈ ਆ।
ਬਹੁਤ ਠੰਡੀ ਆ, ਜਿੱਧਰ ਮਰਜ਼ੀ ਬੈਠਾ ਰਹੇ ਬੰਦਾ।
ਬਾਕੀ ਤੁਸੀਂ ਆ ਕੇ ਆਪਦੇ ਹੱਥਾਂ ਨਾਲ ਆਪ ਵੀ ਤਸੱਲੀ ਕਰ ਸਕਦੇ ਆ ਜੀ। ਜੇ ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਸੋਹਣੀ ਵਹਿੜ ਆ, ਬਦਾਮੀ ਕਲਰ ਦੀ ਆ, ਪੰਜਾਬ ਵਾਲੀ ਜਰਸੀ ਆ ਜੀ।
ਕੋਈ ਬਾਹਲੀ ਛੋਟੀ ਵੀ ਹੈ ਨਹੀਂ, ਚੰਗੀ ਵਹਿੜ ਆ, ਕੱਦ ਕਾਠ ਵਾਲੀ ਆ, ਪੂਰਾ ਕੱਦ ਆ ਜਰਸੀਆਂ ਵਾਲਾ।
ਪੂਰੀ ਜਰਸੀ ਦਾ ਕੱਦ ਆ ਵੀਰੇ, ਪੂਰਾ ਜਰਸੀ ਦਾ ਜਿੱਡਾ ਕੱਦ ਹੁੰਦਾ ਨਾ। ਹਾਂ, ਇੱਕ ਮਗਰ ਵੀ ਵੀਰੇ ਪੂਰੀ ਚੰਗੀ ਸੀਮਨ ਦੀ ਵੱਛੀ ਆ ਮਗਰ ਵੀ।
ਤੇ ਲੇਵੇ ਲੂਵੇ ਦੀ ਤਾਂ ਪੂਰੀ ਸਾਫ ਆ, ਵੱਛੀ ਪੂਰੇ ਚੰਗੇ ਸੀਮਨ ਦੀ ਆ ਜੀ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਮੁੱਲ ਵੀਰੇ ਕਰਨ ਨੂੰ 75,000 ਰੁਪਇਆ ਕਰ ਲਗੇ, ਪਰ 70,000 ਤੇ 2000 ਰੁਪਏ ਦਾ ਮਾਣ ਤਾਨ ਹੋ ਜਾਊਗਾ।
ਹਾਂਜੀ, 70,000 ਚੋਂ ਬਾਈ ਜੀ 2000 ਦਾ ਮਾਣ ਤਾਨ ਹੋ ਜਾਊਗਾ। ਮੁੱਲ ਬਾਈ ਜੀ ਹੁਣ ਦਾ ਜਾਇਜ਼ ਆ। ਵੱਛੀ ਕਰਮਾਂ ਵਾਲੀ ਬਹੁਤ ਚੰਗੀ ਆ, ਆਰਡਰ ਕੁਆਲਿਟੀ ਦੀ ਵੀ ਸਾਫ ਆ।
ਆਰਡਰ ਕੁਆਲਿਟੀ ਵੀਰੇ ਇਹੋ ਜਿਹੀ ਛੇਤੀ ਕਿਤੇ ਵੱਛੀ ਨੂੰ ਲੱਗਦੀ ਨਹੀਂ ਗੀ ਜਿੰਨੀ ਇਹਨੂੰ ਲੱਗੀ ਆ, ਬਹੁਤ ਚੰਗੀ ਆ।
ਹਾਂਜੀ ਦੋਸਤ, ਸਹੀ ਗੱਲ ਆ ਜੀ, ਸੀਲ ਸਾਊ ਆ ਜੀ।
ਆ ਥਾਂ ਦੇ ਬਹੁਤ ਚੰਗਾ ਲੱਗਾ ਕਿ ਜਿੱਧਰ ਦੀ ਮਰਜ਼ੀ ਬੈਠਾ,
ਪੁੱਠੇ ਸਿੱਧੇ ਪਾਸੇ ਦੀ ਜਿੱਧਰ ਦੀ ਜੀ ਕਰਦਾ ਦਿਲ ਕਰਦਾ ਉਧਰ ਦੀ ਬਹਿ ਜਾਓ ਜੀ।
ਜਿੱਧਰ ਦੀ ਮਰਜ਼ੀ ਬੈਠੇ ਰਹੇ,
ਚਾਰ ਚੁਫੇਰੇ ਬਾਈ ਜੀ ਹੁਣੀ ਬੈਠੀ ਜਾਂਦੇ ਆ, ਕੋਈ ਲੱਤ ਛੱਡ ਜਮਾਂ ਹੀ ਨਹੀਂ ਕਿਸੇ ਪਾਸੇ ਕਰਮਾਂ ਵਾਲੀ, ਗਾਲੇ ਪਈ ਖੜੀ ਰਾਮ ਨਾਲ।
ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਜਿਹੜਾ ਮਰਜ਼ੀ ਬੰਦਾ ਚੋਈ ਜਾਵੇ, ਕੋਈ ਬੱਚਾ ਨਹੀਂ ਆਉਂਦਾ।
ਬੰਦਾ ਬੁੜੀ ਜਵਾਕ ਜੱਲਾ ਕੋਈ ਮਰਜ਼ੀ ਚੋਲੇ ਜੀ। ਵੱਛੀ ਬਹੁਤ ਚੰਗੀ ਆ ਦੋਸਤੋ। ਵੱਛੀ ਵਾਲੀ ਵਹਿੜ ਆਪਾਂ ਨੂੰ ਵੀ ਪਤਾ ਕਰਮਾਂ ਵਾਲੇ ਨੂੰ ਬੰਦੇ ਨੂੰ ਹੀ ਮਿਲਦੀ ਆ। ਮਗਰੀ ਹੋਰ ਸਾਲ ਨੂੰ ਵਿਚਾਰੀ ਕਰਮਾਂ ਵਾਲੀ ਦੁੱਧ ਵੱਧ ਪੀ ਕੇ ਨਾਲ ਹੀ ਰਲ ਜਾਣੀ ਆ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ
ਨੰਬਰ ਹੈ 8847601402, 8847601402।
ਇੱਕ ਵਾਰੀ ਫਿਰ ਦੱਸ ਦਿਓ ਜੀ। ਇਹ ਬਾਈ ਜੀ ਹੁਣ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਚੱਲ ਦੂਗਾ। ਚੱਲਦੇ ਨੰਬਰ ਤੇ ਕਿਸੇ ਵੀਰ ਦੇ ਵਹਿੜ ਪਸੰਦ ਆਵੇ ਤੇ ਸੰਪਰਕ ਕਰ ਲਿਓ ਬਾਈ ਜੀ। ਵੀਡੀਓ ਆਪਣੀ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।